ਆਓ ਜਾਣਦੇ ਹਾਂ ਛੋਟੀਆਂ ਪਰ ਬਹੁਤ ਹੀ ਕੰਮ ਦੀਆਂ ਗੱਲਾਂ। ਜੇਕਰ ਤੁਹਾਨੂੰ ਇਹ ਵੀਡੀਓਜ਼ ਵਧੀਆ ਲੱਗਦੀਆਂ ਹਨ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰੋ। ਨੰਬਰ ਇੱਕ, ਜੇਕਰ ਕਿਸੇ ਬੱਚੇ ਦਾ ਦਿਮਾਗ ਕਮਜ਼ੋਰ ਹੋਵੇ ਤਾਂ ਉਸ ਨੂੰ ਰੋਜ਼ਾਨਾ ਬਦਾਮ ਖਵਾਓ। ਇਸ ਨਾਲ ਉਸ ਦਾ ਹੌਲੀ-ਹੌਲੀ ਦਿਮਾਗ ਤੇਜ਼ ਹੋਣ ਲੱਗ ਜਾਵੇਗਾ। ਪਰ ਗਰਮੀਆਂ ਵਿੱਚ ਬੱਚੇ ਨੂੰ ਬਦਾਮ ਭਿਉਂ ਕੇ ਹੀ ਖਵਾਓ, ਇਸ ਨਾਲ ਉਸ ਨੂੰ ਕਦੇ ਵੀ ਗਰਮੈਸ਼ ਨਹੀਂ ਹੋਵੇਗੀ। ਨੰਬਰ ਦੋ, ਜਿਨ੍ਹਾਂ ਲੋਕਾਂ ਦੇ ਪੈਰਾਂ ਉੱਪਰ ਚੱਪਲ ਪਾਉਣ ਨਾਲ ਸਫੈਦ ਜਾਂ ਕਾਲੇ ਨਿਸ਼ਾਨ ਪੈ ਜਾਂਦੇ ਹਨ, ਉਹਨਾਂ ਲੋਕਾਂ ਨੂੰ ਨਾਰੀਅਲ ਦੇ ਤੇਲ ਵਿੱਚ ਹਲਦੀ ਮਿਲਾ ਕੇ ਰੋਜ਼ਾਨਾ ਪੈਰਾਂ ਉੱਪਰ ਲਾਉਣੀ ਚਾਹੀਦੀ ਹੈ। ਇਸ ਨਾਲ ਹਰ ਤਰ੍ਹਾਂ ਦੇ ਦਾਗ ਸਾਫ਼ ਹੋ ਜਾਣਗੇ। ਨੰਬਰ ਤਿੰਨ, ਜੋ ਔਰਤਾਂ ਸਵੇਰੇ ਉੱਠਣ ਸਾਰ ਨਹਾ ਕੇ ਰਸੋਈ ਵਿੱਚ ਜਾਂਦੀਆਂ ਹਨ, ਉਹਨਾਂ ਦੇ ਘਰ ਵਿੱਚ ਬਰਕਤ ਹਮੇਸ਼ਾ ਬਰਕਰਾਰ ਰਹਿੰਦੀ ਹੈ। ਇਸ ਲਈ ਰਸੋਈ ਵਿੱਚ ਹਮੇਸ਼ਾ ਸਾਫ਼ ਸੁਥਰੇ ਹੋ ਕੇ ਹੀ ਜਾਓ। ਨੰਬਰ ਚਾਰ, ਜੋ ਲੋਕ ਜ਼ਿਆਦਾ ਮਸਾਲੇ ਵਾਲਾ ਖਾਣਾ ਖਾਂਦੇ ਹਨ, ਉਹਨਾਂ ਦਾ ਹਾਜ਼ਮਾ ਜਲਦੀ ਹੀ ਖਰਾਬ ਹੋ ਜਾਂਦਾ ਹੈ ਅਤੇ ਉਹਨਾਂ ਨੂੰ ਬਵਾਸੀਰ, ਤੇਜ਼ਾਬ, ਗੈਸ ਬਣਨ, ਪੇਟ ਫੁੱਲਣ ਦੀ ਸਮੱਸਿਆ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ। ਇਸ ਲਈ ਹਮੇਸ਼ਾ ਸਿੰਪਲ ਖਾਣਾ ਹੀ ਖਾਓ। ਨੰਬਰ ਪੰਜ, ਜੇਕਰ ਤੁਹਾਡੇ ਵਾਲ ਜ਼ਿਆਦਾ ਕਮਜ਼ੋਰ ਅਤੇ ਰੁੱਖੇ ਹਨ ਤਾਂ ਉਹਨਾਂ ਉੱਪਰ ਹਫ਼ਤੇ ਵਿੱਚ ਇੱਕ ਵਾਰ ਦੇਸੀ ਘਿਓ ਦੀ ਮਸਾਜ ਜ਼ਰੂਰ ਕਰੋ ਅਤੇ ਫਿਰ ਸਿਰ ਨਹਾ ਲਓ। ਇਸ ਨਾਲ ਵਾਲ ਮਜ਼ਬੂਤ ਅਤੇ ਚਮਕਦਾਰ ਬਣਨਗੇ। ਨੰਬਰ ਛੇ, ਜੋ ਲੋਕ ਜ਼ਿਆਦਾ ਮੋਟੇ ਹੁੰਦੇ ਹਨ, ਉਹਨਾਂ ਨੂੰ ਤਲੀਆਂ ਹੋਈਆਂ ਚੀਜ਼ਾਂ ਖਾਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ, ਨਹੀਂ ਤਾਂ ਉਹਨਾਂ ਨੂੰ ਬਲੱਡ ਪ੍ਰੈਸ਼ਰ ਵਧਣਾ ਅਤੇ ਹਾਰਟ ਅਟੈਕ ਦਾ ਖਤਰਾ ਵੱਧ ਜਾਂਦਾ ਹੈ। ਇਸ ਲਈ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖੋ। ਨੰਬਰ ਸੱਤ, ਜੋ ਲੋਕ ਅੱਖਾਂ ਵਿੱਚ ਰਾਤ ਨੂੰ ਘਰ ਦਾ ਰਗੜਿਆ ਹੋਇਆ ਸੁਰਮਾ ਪਾ ਕੇ ਪੈਂਦੇ ਹਨ ਤਾਂ ਉਹਨਾਂ ਦੀਆਂ ਅੱਖਾਂ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਠੀਕ ਹੋ ਜਾਂਦੀਆਂ ਹਨ ਅਤੇ ਇਸ ਨਾਲ ਅੱਖਾਂ ਦੀ ਰੌਸ਼ਨੀ ਵੀ ਵੱਧਦੀ ਹੈ। ਨੰਬਰ ਅੱਠ, ਜੇਕਰ ਅਸੀਂ ਗਾਜਰ ਦਾ ਸੇਵਨ ਕਰਦੇ ਹਾਂ ਤਾਂ ਅਸੀਂ ਬਲੱਡ ਪ੍ਰੈਸ਼ਰ ਦੀ ਬਿਮਾਰੀ ਤੋਂ ਵੀ ਰਾਹਤ ਪਾ ਸਕਦੇ ਹਾਂ। ਨੰਬਰ ਨੌ, ਜੇਕਰ ਕੰਮ ਕਰਦੇ ਸਮੇਂ ਸਿਰ ਵਿੱਚ ਦਰਦ ਹੋ ਰਿਹਾ ਹੋਵੇ ਤਾਂ ਥੋੜ੍ਹਾ ਜਿਹਾ ਨਮਕ ਚੱਟ ਲੈਣਾ ਚਾਹੀਦਾ ਹੈ। ਇਸ ਨਾਲ ਦਰਦ ਤੋਂ ਤੁਰੰਤ ਆਰਾਮ ਮਿਲਦਾ ਹੈ। ਨੰਬਰ ਦਸ, ਜੇਕਰ ਤੁਹਾਡੇ ਹਰ ਸਮੇਂ ਬੁੱਲ੍ਹ ਅਤੇ ਅੱਡੀਆਂ ਫਟੇ ਹੀ ਰਹਿੰਦੇ ਹਨ ਤਾਂ ਇਸ ਲਈ ਰੋਜ਼ਾਨਾ ਸਰ੍ਹੋਂ ਦਾ ਤੇਲ ਆਪਣੀ ਧੁੰਨੀ ਵਿੱਚ ਪਾ ਲਓ। ਇਸ ਨਾਲ ਤੁਹਾਡੇ ਬੁੱਲ੍ਹ ਫਟਣਗੇ ਨਹੀਂ ਤੇ ਕੁਦਰਤੀ ਤੌਰ ਤੇ ਗੁਲਾਬੀ ਵੀ ਹੋਣ ਲੱਗ ਜਾਣਗੇ।
ਨੰਬਰ ਗਿਆਰਾਂ, ਜੇਕਰ ਤੁਸੀਂ ਰੋਜ਼ਾਨਾ ਆਪਣੀ ਧੁੰਨੀ ਵਿੱਚ ਤੇਲ ਪਾਉਂਦੇ ਹੋ ਤਾਂ ਨਾਲ ਹੀ ਉਸਦੇ ਆਲੇ ਦੁਆਲੇ ਮਾਲਿਸ਼ ਕਰਦੇ ਹੋ ਤਾਂ ਇਸ ਨਾਲ ਤੁਹਾਡਾ ਤਣਾਅ ਘੱਟ ਹੋਵੇਗਾ ਤੇ ਤੁਸੀਂ ਟੈਨਸ਼ਨ ਲੈਣੀ ਛੱਡ ਦਿਓਗੇ, ਜਿਸ ਕਾਰਨ ਤੁਸੀਂ ਅਨੇਕਾਂ ਹੀ ਬਿਮਾਰੀਆਂ ਤੋਂ ਦੂਰ ਵੀ ਰਹਿ ਸਕਦੇ ਹੋ। ਨੰਬਰ ਬਾਰਾਂ, ਜੇਕਰ ਤੁਸੀਂ ਪਨੀਰ ਨੂੰ ਨਰਮ ਬਣਾਉਣਾ ਚਾਹੁੰਦੇ ਹੋ ਤਾਂ ਗਰਮ ਪਾਣੀ ਵਿੱਚ ਨਮਕ ਪਾ ਕੇ ਉਸ ਨੂੰ ਕੁਝ ਸਮੇਂ ਲਈ ਪਾਣੀ ਵਿੱਚ ਰੱਖ ਦਿਓ। ਇਸ ਨਾਲ ਪਨੀਰ ਬਹੁਤ ਹੀ ਨਰਮ ਹੋ ਜਾਵੇਗਾ। ਨੰਬਰ ਤੇਰਾਂ, ਜਦੋਂ ਵੀ ਤੁਸੀਂ ਪਿਆਜ਼ ਨੂੰ ਕੱਟਦੇ ਹੋ ਤਾਂ ਉਸ ਨੂੰ ਕੁਝ ਸਮੇਂ ਲਈ ਫਰਿੱਜ ਵਿੱਚ ਰੱਖ ਲਓ। ਇਸ ਨਾਲ ਪਿਆਜ਼ ਨੂੰ ਕੱਟਣ ਸਮੇਂ ਅੱਖਾਂ ਵਿੱਚੋਂ ਹੰਝੂ ਨਹੀਂ ਆਉਣਗੇ। ਨੰਬਰ ਚੌਦਾਂ, ਜਿਹੜੇ ਲੋਕ ਸਾਗ ਨਾਲ ਕਣਕ ਦੀ ਰੋਟੀ ਖਾਂਦੇ ਹਨ, ਉਹਨਾਂ ਨੂੰ ਨਾਲ ਨਿੰਬੂ ਦਾ ਅਚਾਰ ਜ਼ਰੂਰ ਖਾਣਾ ਚਾਹੀਦਾ ਹੈ। ਇਸ ਨਾਲ ਸਾਗ ਖਾਣ ਨਾਲ ਕਦੇ ਵੀ ਤੁਹਾਡੇ ਤੇਜ਼ਾਬ ਨਹੀਂ ਬਣੇਗਾ। ਨੰਬਰ ਪੰਦਰਾਂ, ਸਾਗ ਵਿੱਚ ਜਦੋਂ ਵੀ ਤੁਸੀਂ ਆਲਣ ਪਾਉਂਦੇ ਹੋ ਤਾਂ ਉਸ ਨੂੰ ਹਮੇਸ਼ਾ ਭੁੰਨ ਕੇ ਹੀ ਪਾਓ। ਇਸ ਨਾਲ ਸਾਗ ਜਲਦੀ ਪੱਕ ਜਾਂਦਾ ਹੈ ਤੇ ਸਾਗ ਸਵਾਦ ਵੀ ਬਣਦਾ ਹੈ। ਨੰਬਰ ਸੋਲਾਂ, ਜਿਨ੍ਹਾਂ ਲੋਕਾਂ ਦੇ ਸੀਨੇ ਵਿੱਚ ਜਲਣ ਜ਼ਿਆਦਾ ਹੁੰਦੀ ਹੋਵੇ, ਉਹਨਾਂ ਨੂੰ ਚਾਹ ਦਾ ਸੇਵਨ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਇਸ ਨਾਲ ਇਹ ਸਮੱਸਿਆ ਹੋਰ ਵੀ ਵਧਣ ਲੱਗ ਜਾਂਦੀ ਹੈ। ਨੰਬਰ ਸਤਾਰਾਂ, ਜਦੋਂ ਵੀ ਤੁਸੀਂ ਚੌਲ ਬਣਾਉਂਦੇ ਹੋ, ਉਸ ਦੇ ਬਚੇ ਹੋਏ ਪਾਣੀ ਵਿੱਚ ਨਿੰਬੂ ਦਾ ਰਸ ਮਿਲਾ ਕੇ ਵਾਲਾਂ ਵਿੱਚ ਲਗਾ ਲਓ। ਇਸ ਨੂੰ ਅੱਧਾ ਘੰਟਾ ਰੱਖੋ, ਫਿਰ ਵਾਲਾਂ ਨੂੰ ਧੋ ਦਿਓ। ਇਸ ਨਾਲ ਤੁਹਾਡੇ ਵਾਲਾਂ ਉੱਪਰ ਜ਼ਿਆਦਾ ਚਮਕ ਆਵੇਗੀ ਤੇ ਨਾਲ ਹੀ ਵਾਲ ਵੀ ਕਦੇ ਝੜਨਗੇ ਨਹੀਂ। ਨੰਬਰ ਅਠਾਰਾਂ, ਜਦੋਂ ਵੀ ਤੁਸੀਂ ਮਿਰਚ ਦਾ ਅਚਾਰ ਪਾਉਂਦੇ ਹੋ ਤਾਂ ਉਸ ਵਿੱਚ ਥੋੜ੍ਹੀ ਜਿਹੀ ਹਿੰਗ ਪਾ ਦਿਓ। ਇਸ ਨਾਲ ਅਚਾਰ ਲੰਮੇ ਸਮੇਂ ਤੱਕ ਕਦੇ ਖਰਾਬ ਨਹੀਂ ਹੋਵੇਗਾ। ਨੰਬਰ ਉੱਨੀ, ਔਲਿਆਂ ਦੇ ਅਚਾਰ ਵਿੱਚ ਥੋੜ੍ਹਾ ਜਿਹਾ ਸਿਰਕਾ ਮਿਕਸ ਕਰ ਦਿਓ। ਇਸ ਨਾਲ ਅਚਾਰ ਸਵਾਦ ਬਣੇਗਾ ਤੇ ਨਾਲ ਹੀ ਜਲਦੀ ਵੀ ਖਰਾਬ ਨਹੀਂ ਹੋਵੇਗਾ। ਨੰਬਰ ਵੀਹ, ਜੇਕਰ ਤੁਸੀਂ ਫਰਸ਼ ਨੂੰ ਚਮਕਾਉਣਾ ਚਾਹੁੰਦੇ ਹੋ ਤਾਂ ਗਰਮ ਪਾਣੀ ਵਿੱਚ ਇੱਕ ਕੱਪ ਭਰ ਕੇ ਸਿਰਕੇ ਦਾ ਪਾ ਕੇ ਫਰਸ਼ ਉੱਪਰ ਰਗੜ ਕੇ ਪੋਚਾ ਲਗਾ ਦਿਓ। ਇਸ ਨਾਲ ਫਰਸ਼ ਇੰਨਾ ਜ਼ਿਆਦਾ ਚਮਕ ਜਾਵੇਗਾ ਕਿ ਤੁਸੀਂ ਖੁਦ ਦੇਖ ਕੇ ਹੈਰਾਨ ਹੋਵੋਗੇ। ਨੰਬਰ ਇੱਕੀ, ਅੰਗੂਰ ਸਾਡੇ ਸਰੀਰ ਅੰਦਰ ਪਾਣੀ ਦੀ ਕਮੀ ਨੂੰ ਪੂਰਾ ਕਰਨ ਦਾ ਕੰਮ ਕਰਦੇ ਹਨ। ਇਸ ਦਾ ਸੇਵਨ ਧੁੱਪ ਵਿੱਚ ਜਾਣ ਤੋਂ ਪਹਿਲਾਂ ਜਾਂ ਫਿਰ ਬਾਅਦ ਵਿੱਚ ਜ਼ਰੂਰ ਕਰੋ। ਨੰਬਰ ਬਾਈ, ਸਵੇਰ ਦਾ ਖਾਣਾ ਖਾਧੇ ਬਿਨਾਂ ਘਰ ਤੋਂ ਭੁੱਲ ਕੇ ਵੀ ਬਾਹਰ ਨਾ ਜਾਓ। ਇਸ ਤਰ੍ਹਾਂ ਨਾਲ ਅਸੀਂ ਕਾਫੀ ਬਿਮਾਰੀਆਂ ਦੇ ਸ਼ਿਕਾਰ ਹੋ ਸਕਦੇ ਹਾਂ।
ਨੰਬਰ ਤੇਈ, ਭੋਜਨ ਨੂੰ ਹੌਲੀ-ਹੌਲੀ ਚਬਾ ਕੇ ਖਾਓ, ਇਸ ਨਾਲ ਸਾਨੂੰ ਕੋਈ ਵੀ ਕਦੇ ਵੀ ਬਿਮਾਰੀ ਨਹੀਂ ਲੱਗਦੀ। ਨੰਬਰ ਚੌਵੀ, ਆਪਣੇ ਰੋਜ਼ਾਨਾ ਦੇ ਖਾਣ-ਪਾਣ ਵਿੱਚ ਨਮਕ ਅਤੇ ਚੀਨੀ ਦਾ ਜਿੰਨਾ ਹੋ ਸਕੇ ਸੇਵਨ ਘੱਟ ਤੋਂ ਘੱਟ ਹੀ ਕਰੋ, ਜੇਕਰ ਤੁਸੀਂ ਹਮੇਸ਼ਾ ਤੰਦਰੁਸਤ ਰਹਿਣਾ ਚਾਹੁੰਦੇ ਹੋ। ਨੰਬਰ ਪੱਚੀ, ਜੇਕਰ ਚਿਹਰੇ ਦੀ ਚਮਕ ਫਿੱਕੀ ਪੈਣ ਲੱਗਦੀ ਹੈ ਜਾਂ ਫਿਰ ਚਿਹਰੇ ਤੇ ਨਹੁੰਆਂ ਦੇ ਮੁਹਾਸੇ ਹੋਣ ਲੱਗਦੇ ਹਨ, ਤਾਂ ਤੁਸੀਂ ਘਰ ਵਿੱਚ ਖੱਟੀ ਮਿੱਠੀ ਇਮਲੀ ਦਾ ਫੇਸ ਪੈਕ ਬਣਾ ਕੇ ਇਸ ਦੀ ਵਰਤੋਂ ਕਰ ਸਕਦੇ ਹੋ। ਇਮਲੀ ਦਾ ਫੇਸ ਪੈਕ ਤੁਹਾਡੀ ਚਮੜੀ ਨਾਲ ਜੁੜੀਆਂ ਸਮੱਸਿਆਵਾਂ ਨੂੰ ਦੂਰ ਕਰਨ ਵਿੱਚ ਮਦਦ ਕਰਦਾ ਹੈ। ਸੋ ਇਸ ਦੇ ਨਾਲ ਹੀ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰੋ ਅਤੇ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।